ਤੇ ਪਟਿਆਲਾ ਦੇ ਪਿੰਡ 12 ਵਿੱਚ ਜਿਹੜਾ ਹੈ ਚੀਤਾ ਦੇਖਿਆ ਹੈ ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਚੀਤਾ ਦੇ ਕਰਕੇ ਖੇਤਾ ਦੇ ਵਿੱਚ ਆਉਣਾ ਜਾਣਾ ਤੋਂ ਲੋਕ ਜਿਹੜੇ ਨੇ ਡਰ ਰਹੇ ਨੇ ਜੰਗਲਾਤ ਵਿਭਾਗ ਦੇ ਅਧਿਕਾਰੀ ਉਥੇ ਮੌਕੇ ਤੇ ਪਹੁੰਚੇ ਤੇ ਕਈ ਥਾਵਾਂ ਤੇ ਪਿੰਟਰੇ ਚੀਤਾ ਨੂੰ ਫੜਨ ਦੇ ਲਈ ਤਿਆਰ ਕੀਤੇ ਗਏ ਨੇ। ਫੜੋ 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 ਫੜੋ। ਸ਼ਸ਼ੀ ਗੱਲ ਜੀ ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼ ਇਸ ਵਕਤ ਜਿਹੜਾ ਹੈਗਾ ਅਸੀਂ ਪਟਿਆਲਾ ਦੇ ਪਿੰਡ 12 ਦੇ ਵਿੱਚ ਜਿਹੜੇ ਆ ਖੜੇ ਹਾਂ ਜਿੱਥੇ ਕਈ ਦਿਨਾਂ ਤੋਂ ਇੱਕ ਜਿਹੜੇ ਵੀਡੀਓਜ਼ ਜਿਹੜੇ ਵਾਇਰਲ ਹੋ ਰਹੇ ਨੇ ਪਿੰਡ ਵਾਲੇ ਦਾ ਕਹਿਣਾ ਹੈ ਵੀ ਜਿਹੜਾ ਪਿੰਡ ਦੇ ਵਿੱਚ ਇੱਥੇ ਇੱਕ ਚੀਤਾ ਆ ਗਿਆ ਹੈ ਅਜੇ ਤੱਕ ਉਸਨੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਕੀਤਾ ਲੇਕਿਨ ਜਾਨਵਰਾਂ ਦਾ ਕਹਿੰਦੇ ਨੁਕਸਾਨ ਕਰ ਰਿਹਾ ਹੈ ਉਸਦੇ ਚਲਦੇ ਹੋਏ ਜਿਹੜਾ ਜਿਹੜਾ ਰੇਂਜ ਵਿਭਾਗ ਦੀ ਟੀਮ ਵੀ ਜਿਹੜੀ ਹੈਗੀ ਆ ਉਹਦੇ ਪਰ ਆਈ ਹੈ ਜੀ ਉਹਨਾਂ ਨੇ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਜਿਹੜਾ ਤਸਵੀਰਾਂ ਚ ਵੀ ਤੁਸੀਂ ਦੇਖ ਚੁੱਕੇ ਹੋ ਕਿੰਨੇ ਜਿਹੜੇ ਆ ਦੋ ਪਿੰਜਰੇ ਜਿਹੜੇ ਆ ਉਸ ਨੂੰ ਪਕੜਨ ਵਾਸਤੇ ਵੀ ਲਾਏ ਗਏ ਨੇ ਔਰ ਰੇਂਜ ਅਫਸਰ ਔਰ ਟੀੜੇ ਕਰਦੇ ਜਿਹੜੇ ਅਫਸਰ ਹੈਗੇ ਨੇ ਉਹ ਵੀ ਇੱਥੇ ਮੌਜੂਦ ਹਨ ਤੁਸੀਂ ਗਨਸੇ ਦੇਖ ਸਕਦੇ ਹੋ ਫਿਰ ਸ਼ੋਰਟ ਚ ਜਿਵੇਂ ਤੁਹਾਨੂੰ ਦਿਖਾ ਰਹੇ ਗਨਸ ਦੇਖੋ ਕਿਸ ਤਰ੍ਹਾਂ ਜਿਹੜੀਆਂ ਅੱਜਕੱਲ ਇੰਪੋਰਟਡ ਜਿਹੜੀਆਂ ਗਨਸ ਹੈਗੇ ਇਹਨਾਂ ਬਾਰੇ ਵੀ ਅਸੀਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਕਿਸ ਤਰ੍ਹਾਂ ਜਿਹੜਾ ਇਹ ਗਨਸ ਜਿਹੜੀਆਂ ਨੇ ਕੰਮ ਕਰਦੀਆਂ ਨੇ ਸਰ ਕੀ ਨਾਮ ਹੈ ਇਸ ਗਨ ਦਾ ਔਰ ਕੀ ਕਿਸ ਤਰ੍ਹਾਂ ਇਹ ਵਰਕ ਕਰੇਗੀ ਉਸ ਨੂੰ ਪਕਰਨ ਦੇ ਚੀਤੇ ਨੂੰ ਪਕਰਨ ਇਹ ਟਰਾਂਕੁਲਾਈਜ਼ ਗਨ ਹੈ ਜੀ ਇਹਦੇ ਨਾਲ ਡਾਟ ਮਤਲਬ ਕਿ ਦਵਾਈ ਪਾ ਦਿੰਦੇ ਆ ਤਾਂ 2.5 3 ਐਮਐਲ ਜੇ ਸਾਹਮਣੇ ਆ ਜਾਂਦਾ ਉਹਦੇ ਸ਼ੂਟ ਕਰ ਦਿੰਦੇ ਉਹ ਇੰਜੈਕਸ਼ਨ ਲੱਗ ਜਾਂਦਾ ਉਹਦੇ ਵੀ ਉਹ ਸੁੱਟ ਬਿਓਸ ਜਦੋਂ ਹੋ ਜਾਏਗਾ ਸਰ ਕਿੱਥੇ ਮਤਲਬ ਕਿ ਉਸ ਨੂੰ ਕਿਸੇ ਮੈਂ ਉਹਨੂੰ ਬਿਓਸ ਕਰਕੇ ਉਸ ਤੋਂ ਬਾਅਦ ਅਸੀਂ ਨੈਟ ਵਗੈਰਾ ਪਾ ਦਾਂਗੇ ਪਿੰਜਰਾ ਪਾ ਲਾਂਗੇ ਉਹਦੇ ਦੀ ਗੱਲ ਸੋ ਤਸਵੀਰਾਂ ਇੱਕ ਵਾਰੀ ਤੁਸੀਂ ਹੋਰ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਇਹ ਗੰਸ ਜਿਹੜੀਆਂ ਹੈਗੀਆਂ ਨੇ ਉਹ ਵੀ ਜਿਹੜਾ ਰੇਂਜ ਉਸ ਤਰ੍ਹਾਂ ਕੋਲ ਜਿਹੜੀਆਂ ਹੈਗੀਆਂ ਨੇ ਜਿਹੜੀ ਟੀਮ ਆਈ ਹੈ ਉਹਨਾਂ ਨੇ ਗੰਸ ਵੀ ਰੱਖਿਆ ਹੋਈਆਂ ਨੇ ਤਾਂ ਜੋ ਉਸ ਨੂੰ ਬਿਓਸ ਕਰਕੇ ਜਿਹੜਾ ਪਕੜਿਆ ਜਾ ਸਕੇ ਕਿਤੇ ਨਾ ਕਿਤੇ ਪਿੰਡ ਵਾਲਿਆਂ ਦੇ ਵਿੱਚ ਜ਼ਰੂਰ ਡਰ ਸੀਗਾ ਪਿੰਡ ਵਾਲਿਆਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਅ ਕਿ ਉਹਨਾਂ ਦੇ ਜਿਹੜਾ ਡਰ ਦਾ ਮਾਹੌਲ ਜਿਹੜਾ ਆ ਪਿੰਡ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਹੈ ਵੀ ਸਾਨੂੰ ਖੇਤਾਂ ਦੇ ਵਿੱਚ ਜਾਣਾ ਵੀ ਜਿਹੜਾ ਕਾਫੀ ਜਿਹੜਾ ਮੁਸ਼ਕਿਲ ਲੱਗ ਰਿਹਾ ਪਿੰਡ ਦੇ ਨਾਲ ਵੀ ਜਿਹੜਾ ਹੈਗੇ ਨੇ ਕਾਫੀ ਜਿਹੜੇ ਰਸਤੇ ਕੱਚੇ ਹੈਗੇ ਉੱਥੇ ਦੇਖਿਆ ਗਿਆ ਹੈਗਾ ਪਟਿਆਲਾ ਤੋਂ ਕੈਮਰਾਮੈਨ ਦਿਵਾਕਰ ਦੇ ਨਾਲ ਹਰਿੰਦਰਪਾਲ ਸਿੰਘ ਇੰਡੀਆ ਨਿਊਜ਼ ਮਾਹੌਲ ਦਾ ਪਿੰਡ ਦਾ ਪੂਰਾ ਮਾਹੌਲ ਡਰਦਾ ਹੀ ਕੋਈ ਖੇਤਾਂ 'ਚ ਹੀ ਜਾਂਦੇ ਨਹੀਂ ਹੈਗੇ ਤੇ ਹੁਣ ਇਹ ਆਉਂਦੇ ਨੇ ਫੜਨ ਕੋਈ ਫੜਦਾ ਹੀ ਨਹੀਂ ਕੱਲ ਜਿਵੇਂ ਬਾਜਰੇ 'ਚ ਬੈਠਾ ਤਾਂ ਫੜ ਸਕਦੇ ਕੋਈ ਜਾਲ ਵਗੈਰਾ ਕੋਈ ਵੀ ਤਕਨੀਕ ਵਧੀਆ ਹੁੰਦੀ ਫੜ ਸਕਦੇ ਤੇ ਇਹਨਾਂ ਕੋਲ ਹੈ ਹੀ ਨਹੀਂ ਕੋਈ ਫੜਨ ਨੂੰ ਅਸੀਂ ਤਿੰਨ ਦਿਨ ਹੋ ਗਏ ਦੇਖ ਰਹੇ ਆ ਕੋਈ ਕਦੇ ਆਗੇ ਕਦੇ ਵਕ ਜਾਲ ਲਾ ਜਾਂਦਾ ਜਾਲ ਨਾਲ ਥੋੜਾ ਫੜਿਆ ਜਾਂਦਾ ਹੋਰ ਹੁਣ ਉਹਨਾਂ ਕੋਲ ਕਾਫੀ ਸਾਰੀ ਮਹਿੰਗੀਆਂ ਜਿਹੜੀਆਂ ਉਹ ਗੰਗ ਬੰਦੂਕਾਂ ਵੀ ਮੰਗਾਈਆਂ ਨੇ ਉਹਨੂੰ ਫੜਨ ਨੂੰ ਅਸੀਂ ਕੱਲ ਪਰਸੋਂ ਦੇਖ ਰਹੇ ਹਾਂ ਕੋਈ ਗੱਲਬਾਤ ਬਣ ਨਹੀਂ ਰਹੀ ਜੀ ਐਡੀ ਕਿੱਡੀ ਕਿ ਚੀਜ਼ ਆਉਂਦਾ ਜੇ ਪਿੰਡ ਵਾਲਿਆਂ ਨੂੰ ਕਹਿ ਲੈਣ ਵੀ ਤੁਸੀਂ ਨੂੰ ਮਾਰ ਦੋ ਪਿੰਡ ਵਾਲੇ ਹੀ ਮਾਰ ਦੇਣ ਮਿਲਦਾ ਉਹ ਕਹਿੰਦੇ ਨੇ ਫਿਰ ਇਹ ਇਹ ਤਾਂ ਕੋਈ ਨਹੀਂ ਵੈਸੇ ਕੋਈ ਨੁਕਸਾਨ ਕੀਤਾ ਕਿਸੇ ਤਰ੍ਹਾਂ ਦਾ ਨਹੀਂ ਕੋਈ ਦੋ ਕੁੱਤੇ ਮਾਰੇ ਨੇ ਇੱਥੇ ਡੇਰੇ 'ਚ ਉੱਤੇ ਸਾਡੇ ਕੱਲ ਇਹ ਕਰਨਗੇ ਜਦੋਂ ਫੇ ਅੰਬ ਦੇ ਉੱਪਰ ਬੈਠਾ ਕੱਲੇ ਦਰਾਖਤ ਦੇ ਉੱਪਰ ਬੈਹ ਜਾਂਦਾ ਇੱਥੇ ਕੱਲਾ ਦਰਾਖਤ ਫੜੋ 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 ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਚੀਤੇ ਦੇ ਕਰਕੇ ਜਿਹੜਾ ਪਰਚਾਲਤ ਦੇ ਵਿੱਚ ਖੇਤਾ ਦੇ ਵਿੱਚ ਚੀਤਾ ਨਜ਼ਰ ਆਇਆ ਇਸ ਦੇ ਕਰਕੇ ਲੋਕਾਂ ਦੇ ਵਿੱਚ ਹੁਣ ਜਿਹੜਾ ਹੈ ਡਰ ਦਾ ਮਾਹੌਲ ਹੈ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਖੇਤਾ ਦੇ ਵਿੱਚ ਵੜਨ ਤੋਂ ਹੁਣ ਜਿਹੜਾ ਹੈ ਡਰ ਲੱਗ ਰਿਹਾ ਹੈ ਜੰਗਲਾਂ ਦੀ ਸੰਭਾਲ ਦੇਾਰੇ ਵੀ ਮੌਕੇ ਤੇ ਮੌਜੂਦ ਸੀ ਉਹਨਾਂ ਦੇ ਵੱਲੋਂ ਜਗਾ ਜਗਾਤੇ ਪੈਂਚਰੇ ਬਣਾਏ ਗਏ ਨੇ ਤੇ ਕਾਬੂ ਕਰਨ ਦੀ ਕੋਸ਼ਿਸ਼ ਜੁੜੀ ਹੈ ਜੰਗਲਾਂ ਦੀ ਸੰਭਾਲ ਦੇਾਰੇ ਵੀ ਜਾਰੀ ਹੈ Følg med nå.